ਹੁਣ ਜਿਵੇਂ ਤੁਸੀਂ ਰੀਤਾਂ ਨਾਲ ਪ੍ਰੀਤਾਂ ਇਸ ਪ੍ਰੋਜੈਕਟ ਦੇ ਵਿੱਚ ਨਾ, ਇਹ ਕਿੱਦਾਂ ਮੂਵੀ ਹੈ ਕੋਈ ਜਾਂ ਡਾਕੂਮੈਂਟਰੀ, ਕਿੱਦਾਂ ਇਹ ਕੀ ਹੈਗਾ?
ਹਾਂਜੀ। ਇਹ ਵੈਬ ਸੀਰੀਜ਼ ਹੈ ਜੀ।
ਵੈਬ ਸੀਰੀਜ਼ ਆ।
ਹਾਂਜੀ।
ਪਹਿਲਾਂ ਤਾਂ ਇਹੀ ਸੋਚਿਆ ਸੀਗਾ ਇਹਨੂੰ ਮੂਵੀ ਬਣਾਉਣ ਬਾਰੇ ਵੀ ਥੀਏਟਰ 'ਚ ਲਾਵਾਂਗੇ, ਕਿਉਂਕਿ ਥੀਏਟਰ 'ਚ ਜ਼ਿਆਦਾ ਅੱਜ ਕੱਲ੍ਹ ਜਾਂਦੇ ਨੇ, ਹੈ ਨਾ।
ਅੱਛਾ। ਅੱਛਾ। ਹੂੰ। ਹਾਂਜੀ।
ਫਿਰ ਉਸ ਤੋਂ ਬਾਅਦ ਜਦੋਂ ਇਹ 3.5 ਘੰਟੇ ਕ੍ਰੋਸ ਕਰ ਗਏ ਜਦੋਂ ਬਣਾਈ, ਤਾਂ ਫਿਰ ਇਹਨਾਂ 'ਚੋਂ ਕਈ ਜਿਹੜੇ ਰਿਵਾਜ਼ ਆ ਉਹ ਰਹਿ ਵੀ ਗਏ ਹੋਣਗੇ, ਰੀਤੀ ਰਿਵਾਜ਼ ਜਿਹੜੇ ਮੈਮ ਨੂੰ ਕੱਢਣੇ ਪਏ ਇਹਦੇ ਵਿੱਚੋਂ।
ਅੱਛਾ। ਹੂੰ। ਹੂੰ। ਹੂੰ।
ਫਿਰ ਇਹਦੇ ਮਤਲਬ ਉਹ ਬਣਾਈ, ਵੈਬ ਸੀਰੀਜ਼ ਬਣਾਈ ਆ, ਤਾਂ ਇਹਦੇ ਹੁਣ ਐਪੀਸੋਡ ਹੀ ਬਣਾਏ ਨੇ ਮੈਮ ਨੇ, 6 ਪਾਰਟ ਨੇ ਜੀ ਇਹਦੇ।
ਅੱਛਾ। ਅੱਛਾ।
ਇਹਦੇ ਵਿੱਚ 65 ਰਸਮਾਂ ਨੇ ਜਿਹੜੀਆਂ ਵਿਆਹ ਦੇ ਵਿੱਚ ਹੋ
ਅੱਛਾ।
ਕੱਲਿਆਂ ਵਿਆਹ ਦੀਆਂ।
ਸਕਦੀਆਂ ਨੇ ਅੱਜ ਵੀ,
ਹਾਂਜੀ।
ਹੂੰ। ਤੁਸੀਂ ਦੱਸੋ ਕਿਹੜੀਆਂ ਕਿਹੜੀਆਂ ਨੇ ਕੁਛ ਕੁ?
ਮਤਲਬ ਜੇ ਤੁਸੀਂ ਸੋਚ ਕੇ ਦੇਖੋਗੇ। ਹਾਂਜੀ, ਉਹ ਅਸੀਂ ਮਤਲਬ ਆਪਣੀ ਇਹਦੇ ਵਿੱਚ ਰੀਤਾਂ ਨਾਲ ਪ੍ਰੀਤਾਂ ਦੇ ਵਿੱਚ ਦਿਖਾਇਆ ਹੋਇਆ, ਮਤਲਬ ਨਿੱਕੀਆਂ ਨਿੱਕੀਆਂ ਹੀ ਜੋ ਰਸਮਾਂ, ਜਿਵੇਂ ਅੱਜ ਕੱਲ੍ਹ ਤਾਂ 3-4 ਹੀ ਰਹਿ ਗਈਆਂ,
ਹਾਂਜੀ। ਹਾਂਜੀ, ਹਾਂ, ਹਾਂ।
ਹੂੰ।
ਇਹਦੇ ਵਿੱਚ ਉਹ ਪ੍ਰੋਪਰ ਸਾਰਾ ਕੁਛ ਮਤਲਬ ਦਿਖਾਇਆ ਹੋਇਆ, ਜਿਵੇਂ ਜੰਡੀ ਵੱਢਣ ਦਾ ਨਹੀਂ ਕਿਸੇ ਨੂੰ ਪਤਾ ਹੁੰਦਾ ਵੀ ਉਹ ਕੀ ਹੁੰਦਾ, ਤਾਂ ਉਹ
ਅੱਛਾ। ਹੂੰ।
ਬੋਈਆ।
ਪ੍ਰਭਸ਼ਰਨ ਮੈਮ ਨੇ, ਹਾਂ, ਬੋਈਆ ਲਿਜਾਣਾ ਹੁੰਦਾ ਸੀ ਕੁੜੀ ਲਈ, ਸਹੁਰੇ
ਬੋਈਆ ਲਿਜਾਣਾ।
ਹੂੰ।
ਭੇਜਦੇ ਸੀਗੇ ਉਹਦੇ ਸ਼ਿੰਗਾਰ ਦਾ ਸਮਾਨ। ਤਾਂ ਇਹੋ ਜਿਹੀਆਂ ਹੋਰ ਵੀ ਕਈ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਹਾਲੇ ਇਹ ਚੱਲ
ਹੂੰ। ਹੂੰ।
ਸੁਰਮਾ ਪਾਉਂਦੇ ਸੀ, ਉਹ ਲੋ ਦਾ ਸੁਰਮਾ ਪਾਉਂਦੇ ਹੁੰਦੇ ਸੀਗੇ ਨਾਨਕੀ ਆ ਕੇ ਕੁੜੀ ਦੇ,
ਰਹੀ ਹੈ। ਹੂੰ। ਕੁੜੀ ਦੇ ਰੱਖ ਬੰਨ੍ਹਦੇ ਸੀ,
ਅੱਛਾ।
ਰੱਖ ਬੰਨ੍ਹਦੇ ਸੀਗੇ ਤੇ ਭੇਲੀ ਲੈ ਕੇ
ਹੂੰ।
ਮਾਈਆਂ ਹੁੰਦਾ ਸੀ,
ਹਾਂ, ਭੇਲੀ ਸੁਣਿਆ ਮੈਂ ਹੋਰ।
ਜਾਂਦੇ ਹੁੰਦੇ ਸੀ। ਹਾਂਜੀ।
ਪ੍ਰੋਪਰ ਮਾਈਆਂ ਮਾਂਜਾ ਜੋ ਵੀ ਸੀ।
ਹਾਂ, ਮਾਈਆਂ ਇਹ ਵੀ ਸੁਣਿਆ ਨਾ ਵੀ
ਹਾਂਜੀ।
ਹਾਂਜੀ, ਪਰ ਅੱਜ ਉਹ ਚੀਜ਼ਾਂ ਤਾਂ ਦੇਖਣ ਨੂੰ ਨਹੀਂ ਮਿਲਦੀਆਂ।
ਉਹ ਹੁਣ ਉਹ ਵੱਡਾ ਸਾਰਾ ਨਾ ਇੱਕ ਡੱਬਾ ਬਣਾ ਲੈਂਦੇ ਆ ਮਹਿੰਗਾ ਜਿਹਾ, ਜਿਹੜਾ ਕੂੜੇ ਸੁੱਟਣਾ ਹੁੰਦਾ।
ਸਹੀ ਗੱਲ ਹੈ। ਸਹੀ ਗੱਲ ਹੈ।
ਅਸਲ ਦੇ ਵਿੱਚ ਕਾਰਡ 'ਤੇ 700-800 ਰੁਪਈਆ ਲਾਇਆ ਹੁੰਦਾ ਅਤੇ ਉਹ ਵੀ ਉਹਦੇ ਵਿੱਚ ਮਠਿਆਈ ਵੀ ਚਲੋ ਕਈ ਡਰਾਈ ਫਰੂਟ ਜਾਂ ਕਿੱਦਾਂ ਹੈ ਨਾ, ਪਰ ਮੈਂ ਦੇਖਦਾ ਹੁੰਦਾ ਕਿ ਉੱਤੇ ਪੂਰਾ ਸ਼ੋਅ ਹੁੰਦਾ ਵੀ ਸਾਡਾ ਕੋਈ ਸਾਨੂੰ ਮਾੜਾ ਨਾ ਕਹਿ ਦੇ ਕੋਈ ਨਾ।
ਹੂੰ, ਹਾਂਜੀ,
ਐਕਚੁਅਲੀ ਇਹਦਾ ਫਰਕ ਹੀ ਪੈਂਦਾ, ਜਿਹੜਾ ਤਾਂ ਕਰ ਸਕਦਾ ਉਹਦਾ ਤਾਂ ਚਲੋ ਵਧੀਆ ਗੱਲ ਆ, ਉਹ ਤਾਂ ਉਹਨੂੰ ਦੇਖ ਕੇ ਜਿਹੜਾ ਪਿੰਡ 'ਚ ਪ੍ਰਭਾਵ ਪੈਂਦਾ।
ਉਹ ਤਾਂ ਕਰ ਲੂਗਾ, ਹਾਂਜੀ, ਆਰਾਮ ਨਾਲ। ਸਹੀ ਗੱਲ ਹੈ ਜਿਹੜਾ।
ਹੁਣ ਜਿਵੇਂ ਮੰਨ ਲਓ ਪਿੰਡਾਂ 'ਚ ਨਾ ਕੱਚੇ ਘਰ ਸੀਗੇ, ਇੱਕ ਨੇ ਪਾਇਆ, ਉਹਨੂੰ ਦੇਖ ਕੇ ਦੂਜੇ ਨੇ ਪਾਇਆ ਕਿ ਮੈਂ ਵੀ ਇੱਦਾਂ ਦਾ ਪਾਉਣਾ।
ਹਾਂਜੀ,
ਇੱਦਾਂ ਹੀ ਵਿਆਹ ਨੇ ਇਹ, ਕਿ ਚਾਹੇ ਕਿਸੇ ਨੇ ਵੀ ਪੈਲਸ ਕਲਚਰ ਲਿਆਂਦਾ ਅਤੇ ਸਾਡੇ ਜਿਹੜੇ ਰੀਤੀ ਰਿਵਾਜ਼ ਉਹ ਜਿਹੜੇ ਆ ਬਿਲਕੁਲ ਸਾਡੇ ਤੋਂ ਜਿਹੜੇ ਆ ਉਹ ਚਲੇ ਹੀ ਗਏ ਨੇ ਇੱਕ ਕਿਸਮ ਦੇ।
ਚਲੇ ਹੀ ਗਏ, ਹਾਂਜੀ।
ਹੁਣ ਮਤਲਬ ਸ਼ਾਇਦ ਕਿਰਾਏ 'ਤੇ ਕਰਦੇ ਨੇ, ਸ਼ਾਇਦ ਭੰਗੜੇ ਵਾਲੇ ਵੀ ਮੂਹਰੇ ਬੋਲੀਆਂ ਵੀ ਪਾਉਣੀਆਂ ਹੁਣ ਨਾ, ਮੈਨੂੰ ਆਉਂਦੀਆਂ ਨਹੀਂ ਬੀਬੀਆਂ ਨੂੰ <laughs> ਕੋਈ ਇੱਕ ਅੱਧੀ।
ਨਹੀਂ, ਉਹੀ ਹੈ ਨਾ, ਪ੍ਰਭਚਰਨ ਮੈਮ ਵੀ ਗੱਲ ਕਰਦੇ ਹੁੰਦੇ ਆ ਵੀ ਦੇਖੋ ਇਹ ਕਿੰਨੀ ਤਰਾਸਦੀ ਹੋਈ ਹੈ ਇੱਕ ਤਰ੍ਹਾਂ ਦੀ, ਵੀ ਜਿਹੜੀਆਂ ਚੀਜ਼ਾਂ ਔਰਤਾਂ ਨੇ ਸ਼ੁਰੂ ਕੀਤੀਆਂ, ਤਾਂ ਤੁਸੀਂ ਦੇਖੋ ਵੀ ਵਿਆਹਾਂ ਦੇ ਵਿੱਚ ਤੁਹਾਡੇ ਆਪਦੇ ਹੀ ਧੀਆਂ ਪੁੱਤਾਂ ਦੇ ਵਿਆਹ ਹੁੰਦੇ ਨੇ, ਤੁਸੀਂ ਉੱਥੇ ਆਰਾਮ ਨਾਲ ਕੁਰਸੀਆਂ 'ਤੇ ਬਹਿ ਜਾਂਦੇ ਹੋ ਅਤੇ ਦੂਜਿਆਂ ਨੂੰ ਪੈਸੇ ਦੇ ਕੇ ਬੁਲਾਉਂਦੇ ਹੋ।
ਹੂੰ। ਹੂੰ। ਹਾਂ। ਬੁਲਾਉਂਦੇ ਹੋ।
ਤੁਸੀਂ ਇੱਕ ਬੋਲੀ ਵੀ ਨਹੀਂ ਪਾ ਸਕਦੇ ਉੱਥੇ, ਤੁਸੀਂ ਇੱਕ ਗੀਤ ਵੀ ਨਹੀਂ ਗਾ ਸਕਦੇ, ਆਪਣੇ ਬੱਚਿਆਂ ਦੇ ਲਈ ਵੀ ਨਹੀਂ ਗਾ ਸਕਦੇ ਤੁਸੀਂ, ਹੈ ਨਾ।
ਹੂੰ। ਹੂੰ।
ਤਾਂ ਫਿਰ ਤੁਸੀਂ ਉਹ ਜਿਹੜੀਆਂ ਸਾਡੀਆਂ ਪੁਰਾਣੀਆਂ ਨਾਨੀਆਂ ਦਾਦੀਆਂ ਨੇ ਜੋ ਵੀ ਬਣਾਇਆ ਸੀ, ਤਾਂ ਫਿਰ ਉਹਦਾ ਕੀ ਅਰਥ ਰਹਿ ਗਿਆ ਤੁਹਾਡੇ ਲਈ?
ਹਾਂ। ਹੂੰ। ਹਾਂ, ਉਹ ਮਤਲਬ ਖਤਮ ਆ ਹੁਣ।
ਦੂਜੇ ਲੋਕ ਸਾਂਭ ਰਹੇ ਨੇ ਉਹਨਾਂ ਨੂੰ, ਉਹ ਕੋਸ਼ਿਸ਼ ਕਰਦੇ ਨੇ, ਆਪਾਂ ਦੇਖਦੇ ਨਾ ਬਾਹਰਲੇ ਗਾਉਣ ਦੀ ਵੀ ਕੋਸ਼ਿਸ਼ ਕਰਦੇ ਨੇ ਉਹ।
ਹਾਂ, ਨਹੀਂ ਕਰਦੇ ਨੇ ਕਈ।
ਹਾਂਜੀ।
ਕਈ ਹੁਣ ਇਸ ਤਰੀਕੇ ਨਾਲ ਕਰਦੇ ਆ ਕਿ ਹਾਂ ਇਹਦੇ 'ਚ ਹੁਣ ਪ੍ਰੋਫੈਸ਼ਨ ਹੈਗਾ, ਇਹਦੇ 'ਚ ਅਸੀਂ ਜਾਈਏ ਵੀ ਹਾਂ ਇਹਦੇ 'ਚ ਲੋਕੀ ਕਰਦੇ ਨੇ।
ਹਾਂਜੀ ਹਾਂਜੀ। ਹੂੰ।
ਜਿਵੇਂ ਹੁਣ ਛੋਟੀ ਜਿਹੀ ਗੱਲ ਹੈ ਨਾ ਕਿ ਹੁਣ ਅੱਗੇ ਪੱਗਾਂ ਆਮ ਹੁੰਦੀਆਂ ਸੀਗੀਆਂ, ਹੁਣ ਵਿਆਹਾਂ ਦੇ ਉੱਤੇ ਪੱਗਾਂ ਜਿਹੜੀਆਂ ਉਹ ਪੈਸੇ ਦੇ ਕੇ ਬਣਾਈਆਂ ਜਾਂਦੀਆਂ ਨੇ।
ਹਾਂਜੀ। ਹਾਂ, ਦੇਖੋ।
ਅਤੇ ਠੀਕ ਆ, ਉਹ ਕਿਸੇ ਦਾ ਰੁਜ਼ਗਾਰ ਬਣ ਗਿਆ, ਪਰ ਤਰਾਸਦੀ ਤਾਂ ਹੈਗੀ ਆ ਨਾ ਉਹ ਵੀ ਉਹ ਇੱਕ ਦਿਨ ਪੱਗ ਬੰਨ੍ਹਣੀ ਆ, ਉਹ ਬੰਨ੍ਹ ਨਹੀਂ ਸਕਦਾ ਮੁੰਡਾ।
ਹਾਂਜੀ। ਹੈਗੀ ਹੈ। ਹਾਂਜੀ, ਇੱਕ ਦਿਨ ਵਾਸਤੇ ਵੀ।
<laughs> ਜਿਹੜਾ ਬੰਦਾ ਇਹ ਕਹੇ ਕਿ ਮੈਂ ਤਾਂ ਪੱਗ ਨਹੀਂ ਬੰਨ੍ਹਦਾ, ਉਹਦਾ ਸਿਹਰਾ ਟਿਕਣਾ ਕਿੱਥੇ ਆ,
ਸਹੀ ਗੱਲ ਹੈ।
ਹੈ ਨਾ? ਉਹਨੂੰ ਬੰਨ੍ਹਣੀ ਹੀ ਪੈਣੀ ਹੈ ਜੇ ਉਹਨੇ ਆਪਣੇ ਉਸ ਰੀਤੀ ਨੂੰ ਨਾ, ਜਾਂ ਜਿਵੇਂ ਹੁਣ ਭੈਣਾਂ ਨੇ ਕਲਗੀ ਵੀ ਲਾਉਣੀ ਹੁੰਦੀ ਸ਼ਾਇਦ ਨਾ, ਸਿਹਰਾ ਜਾਂ ਕਲਗੀ ਲਾਉਂਦੇ ਆ ਨਾ।
ਹਾਂਜੀ ਹਾਂਜੀ ਹਾਂਜੀ, ਕਲਗੀ ਸਿਹਰਾ।
ਹਾਂ, ਸਿਹਰਾ ਲਾਉਂਦੇ, ਉਹ ਹੁਣ ਬਿਨਾਂ ਪੱਗ ਤੋਂ ਲਾਊ ਕਿੱਥੇ?
ਹਾਂਜੀ।
ਰੁਮਾਲ ਬੰਨ੍ਹ ਕੇ ਤਾਂ ਜਾ ਨਹੀਂ ਸਕਦਾ ਨਾ।
ਸਹੀ ਗੱਲ ਹੈ ਜੀ।
ਇਹ ਵੀ ਤਰਾਸਦੀ ਆ ਬੜੀ ਵੱਡੀ ਵੀ ਪੰਜਾਬ ਦੇ ਵਿੱਚ ਹੀ ਸਾਡੀਆਂ ਪੱਗਾਂ ਸੀਗੀਆਂ ਅਤੇ ਉਹ ਹੁਣ ਪੈਸੇ ਦੇ ਕੇ, ਪਹਿਲਾਂ ਕਹਿੰਦੇ ਵੀ ਘੰਟਾ ਪਹਿਲਾਂ ਜੀ ਵੀ ਭਾਈ ਅਸੀਂ ਪੱਗ ਜਿਹੜੀ ਉਹ ਬਣਾਉਣੀ ਆ।
ਹਾਂਜੀ ਹਾਂਜੀ। ਹਾਂਜੀ
ਅੱਛਾ, ਕੋਈ ਹੋਰ ਰੰਗ ਸਾਨੂੰ ਸੁਣਾਓ, ਜਿੱਦਾਂ ਤੁਸੀਂ ਪਹਿਲਾਂ ਸੁਣਾਇਆ ਨਾ ਕੋਈ ਬੀਬੀਆਂ ਦਾ, ਕੋਈ ਇੱਦਾਂ ਦਾ ਸਾਨੂੰ ਹੋਰ ਸੁਣਾਓ ਕੁਛ।
ਹਾਂਜੀ। ਅਸੀਂ ਇੱਕ ਤੁਹਾਨੂੰ ਹੋਰ ਸੁਣਾਉਂਦੇ ਹਾਂ।
ਜੀ।
ਉਹਦੇ ਬਾਰੇ ਮੈਂ ਗੱਲ ਕਰਨਾ ਚਾਹੂੰਗੀ, ਮੇਰੇ ਦਾਦੀ ਜੀ ਗਾਉਂਦੇ ਹੁੰਦੇ ਨੇ।
ਅੱਛਾ ਜੀ।
ਤਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਇਹ ਆਪਣਾ ਸੱਭਿਆਚਾਰ ਪਿੱਛੋਂ ਹੀ ਚੱਲਦਾ ਆ ਰਿਹਾ ਪੀੜ੍ਹੀ ਦਰ ਪੀੜ੍ਹੀ, ਹੈ ਨਾ।
ਹਾਂਜੀ।
ਤਾਂ ਉਹਦੇ ਵਿੱਚ ਸਾਰਿਆਂ ਦੀ ਹੀ ਗੱਲ ਹੁੰਦੀ ਸੀ, ਗੁਰੂਆਂ ਦੀ ਵੀ ਗੱਲ ਹੁੰਦੀ ਸੀ, ਗੁਰੂ ਜੀ, ਹੈ ਨਾ।
ਹੂੰ। ਜੀ।
ਅਤੇ ਫਿਰ ਹਾਂਜੀ, ਉਹਨਾਂ ਤੋਂ ਆਗਿਆ
ਉਹਨਾਂ ਤੋਂ ਆਗਿਆ ਲੈਂਦੇ ਸੀਗੇ।
ਹਾਂ।
ਲੈਂਦੇ ਸੀਗੇ ਅਤੇ ਫਿਰ ਵਿੱਚੇ ਰਾਮ ਜੀ ਦਾ ਵਰਣਨ ਵੀ ਹੁੰਦਾ ਸੀਗਾ।
ਅੱਛਾ, ਹਾਂ।
ਤਾਂ ਉਹਨਾਂ ਦੇ ਨਾਲ ਹੀ ਤੁਹਾਨੂੰ ਇੱਕ ਗੀਤ ਸੁਣਾਉਂਦੇ ਹਾਂ ਅਸੀਂ ਰਿਲੇਟਡ।
ਜੀ।
ਬਿੰਦਰਾ ਤਾਂ ਬਾਣ ਵਿੱਚ ਹਰੀਐ ਫਲਾਹੀ, ਬਿੰਦਰਾ ਤਾਂ ਬਾਣ ਵਿੱਚ ਹਰੀਐ ਫਲਾਹੀ, ਉਥੋਂ ਤਾਂ ਰਾਮ ਦਾਤਨ ਮੰਗੇ ਜੀ ਮੇਰੇ ਰਾਮ ਬਣਾ ਨੂੰ, ਰਾਮ ਬਣਾ ਨੂੰ ਉੱਠ ਚੱਲੇ ਜੀ ਮੇਰੇ ਰਾਮ ਬਣਾ ਨੂੰ। ਬਿੰਦਰਾ ਤਾਂ ਬਾਣ ਵਿੱਚ ਚੜੀਐ ਕੜਾਹੀ, ਬਿੰਦਰਾ ਤਾਂ ਬਾਣ ਵਿੱਚ ਚੜੀਐ ਕੜਾਹੀ, ਉਥੋਂ ਤਾਂ ਰਾਮ ਲਡੂਆ ਮੰਗੇ ਜੀ ਮੇਰੇ ਰਾਮ ਬਣਾ ਨੂੰ, ਰਾਮ ਬਣਾ ਨੂੰ ਉੱਠ ਚੱਲੇ ਜੀ ਮੇਰੇ ਰਾਮ ਬਣਾ ਨੂੰ।
ਇਹ ਬੀਬੀਆਂ ਕਦੋਂ ਗਾਉਂਦੀਆਂ ਨੇ? ਵਿਆਹ ਵੂਹ ਦੇ ਵਿੱਚ ਗਾਉਂਦੀਆਂ?
ਹਾਂਜੀ, ਵਿਆਹ ਦੇ ਵਿੱਚ ਹੀ ਗਾਉਂਦੀਆਂ ਹੁੰਦੀਆਂ ਸੀ।
ਹੂੰ। ਅੱਛਾ, ਜ਼ਿਆਦਾ ਮਤਲਬ ਆਪਣਾ ਤਾਂ ਹਰ ਇੱਕ ਚੀਜ਼ ਹੀ ਇੰਜੋਇਮੈਂਟ ਵਾਲੀ ਹੁੰਦੀ ਹੈ ਨਾ, ਕੋਈ ਵੀ ਚੀਜ਼ ਆ ਜਾਏ ਨਾ, ਕਿਸੇ ਦੇ ਮੁੰਡਾ ਜੰਮਿਆ, ਲੋਹੜੀ ਆ ਗਈ ਹੈ ਨਾ,
ਹਾਂਜੀ, ਸਹੀ ਗੱਲ ਹੈ। ਹਾਂਜੀ।
ਹਾਂਜੀ।
ਉੱਥੇ ਕੀ ਲੋਹੜੀ 'ਤੇ ਕੀ ਗਾਉਂਦੇ ਨੇ?
ਲੋਹੜੀ 'ਤੇ ਬਸ ਜਿਵੇਂ ਮਤਲਬ ਅਸੀਂ ਮੈਮ ਦੇ ਨਾਲ ਹੀ ਰਹਿੰਦੇ ਹਾਂ ਹੁਣ ਤਾਂ ਉਹ ਸਾਨੂੰ ਦੱਸਦੇ ਰਹਿੰਦੇ ਆ ਕਿ ਉਹਨਾਂ ਨੇ ਉਹ 'ਤੇ ਵੀ ਇੱਕ ਪ੍ਰੋਪਰ ਚੀਜ਼ਾਂ ਬਣਾਈਆਂ ਹੋਈਆਂ ਜਾਂ
ਜੀ। ਜੀ।
ਗੀਤ ਵੀ ਬਣਾਇਆ ਸੀ, ਹਾਂਜੀ।
ਸੋਚੀਆਂ ਹੋਈਆਂ ਨੇ।
ਅੱਛਾ।
ਉਹ ਉਹਨਾਂ ਨੇ ਮਤਲਬ ਬਣਾਈਆਂ, ਉਹ ਹਜੇ ਪੈਂਡਿੰਗ ਪਏ ਨੇ ਪ੍ਰੋਜੈਕਟ।
ਅੱਛਾ, ਲੋਹੜੀ ਦਾ ਠੀਕ।
ਹਾਂਜੀ।
ਇਹਨੂੰ ਆਪਾਂ, ਅੱਛਾ, ਇਹਨੂੰ ਆਪਾਂ
ਰਿਲੀਜ਼ ਨਹੀਂ ਹੋਇਆ।
ਹਾਂਜੀ।
ਛੱਡ ਦਿੰਦੇ ਹਾਂ। ਵੈਸੇ ਤਾਂ ਨਾ ਰਿਸ਼ਤਿਆਂ ਦੀ ਗੱਲ ਕਰਨੀ ਬੜੀ ਅੱਜ ਦੇ ਜ਼ਮਾਨੇ 'ਚ ਔਖੀ ਹੈ ਨਾ। ਕਿਸੇ ਨੇ ਬੜਾ ਖੂਬ ਕਿਹਾ, ਕਹਿੰਦੇ ਵੀ ਰਿਸ਼ਤੇ ਦਰਾਂ ਜਾਂ ਘਰਾਂ ਦੇ ਨਹੀਂ, ਜੜ੍ਹਾਂ ਦੇ ਹੁੰਦੇ ਨੇ, ਵੀ ਇਹ ਛੱਤਾਂ ਜਾਂ ਕੰਧਾਂ ਦੇ ਨਹੀਂ, ਸੰਬੰਧਾਂ ਦੇ ਹੁੰਦੇ ਨੇ, ਵੀ ਇਹ ਨਾਵਾਂ ਜਾਂ ਥਾਵਾਂ ਦੇ ਨਹੀਂ, ਚਾਵਾਂ ਦੇ ਹੁੰਦੇ ਆ।
ਹਾਂਜੀ, ਇਹ ਤਾਂ ਹੈ। ਸਹੀ ਗੱਲ ਹੈ। ਹਾਂਜੀ। ਹਾਂਜੀ।
ਨੇ ਰਿਸ਼ਤੇ ਜਿਹੜੇ ਹੁੰਦੇ ਆ ਉਹ ਕਾਨੂੰਨ ਜਾਂ ਜਨੂੰਨ ਦੇ ਨਹੀਂ, ਸਕੂਨ ਦੇ ਹੁੰਦੇ ਆ।
ਹਾਂਜੀ।
ਰਿਸ਼ਤੇ ਨਹੁੰ ਜਾਂ ਜਿਹੜੇ ਕਹਿੰਦੇ ਹੁੰਦੇ ਆ ਮਾਸ ਦੇ ਨਹੀਂ, ਵਿਸ਼ਵਾਸ ਦੇ ਹੁੰਦੇ ਆ।
ਹਾਂਜੀ।
ਅਤੇ ਬੜੇ ਇਹ ਸਾਡੇ ਜਿਹੜੀ ਨਜ਼ਦੀਕੀ ਰਿਸ਼ਤੇ ਵੀ ਅੱਜ ਕੱਲ੍ਹ ਬਹੁਤ ਦੂਰ ਹੋ ਗਏ ਨੇ। ਨਿੱਕੀ ਜਿਹੀ ਗੱਲ ਕਰਕੇ ਮਾਵਾਂ ਜਿਹੜੀਆਂ ਅੱਜ ਅੱਗੇ ਕਹਿ ਰਹੇ ਸੀ ਮਾਪੇ ਕੁਮਾਪੇ ਨਹੀਂ ਹੁੰਦੇ ਹੈਗੇ, ਹੁਣ ਸਭ ਕੁਛ ਹੀ ਹੋਣ ਲੱਗ ਗਿਆ।
ਨਹੀਂ ਹੁੰਦੇ, ਹਾਂਜੀ। ਹੁਣ ਤਾਂ ਹਾਂਜੀ, ਹਰ ਇੱਕ ਰਿਸ਼ਤਾ, ਹਾਂਜੀ।
ਪੁੱਤ ਕਪੁੱਤ ਅੱਗੇ ਕਹਿ ਦਿੰਦੇ ਸੀਗੇ ਹੈ ਨਾ, ਹੋ ਜਾਂਦੇ ਆ ਨਾ, ਮਾਪੇ ਕੁਮਾਪੇ ਨਹੀਂ ਹੁੰਦੇ।
ਹੂੰ।
ਹੁਣ ਨਿੱਕੀ ਜਿਹੀ ਗੱਲ ਪਿੱਛੇ ਧੀਆਂ ਵੀ ਪੇਕੇ ਨਹੀਂ ਜਾਂਦੀਆਂ, ਕਈ ਵਾਰ ਮਾਵਾਂ ਵੀ ਨਹੀਂ ਆਉਂਦੀਆਂ। ਮਤਲਬ ਉਹ ਰਿਸ਼ਤਿਆਂ ਦੇ ਵਿੱਚ ਨਾ ਕਹਿ ਲਓ ਵੀ ਇੱਕ ਬਲੱਡ ਜਿਹੜਾ ਵਾਈਟ ਹੋ ਚੁੱਕਿਆ, ਪੂਰਾ ਚਿੱਟਾ ਹੋ ਚੁੱਕਿਆ। ਕਈ ਅਸੀਂ ਸਾਰਿਆਂ ਦੀ ਨਹੀਂ, ਜਨਰਲੀ ਗੱਲ ਕਰ ਰਹੇ ਹਾਂ ਕਿ ਹਾਂ ਇੰਨਾ ਕੁ ਹੋ ਰਿਹਾ। ਹੁਣ ਜਦੋਂ ਅਖਬਾਰਾਂ 'ਚ ਖਬਰਾਂ ਪੜ੍ਹਦੇ ਹਾਂ ਕਿ ਮਾਂ ਨੇ ਆਪਣੇ ਜਵਾਕ ਨੂੰ ਮਾਰ ਦਿੱਤਾ, ਇੱਦਾਂ ਮਤਲਬ ਕਦੇ ਮਤਲਬ ਸੋਚਿਆ ਵੀ ਨਹੀਂ ਸੀ ਕਿਤੇ, ਹੋ ਹੀ ਨਹੀਂ ਸਕਦਾ ਹੈ ਨਾ।
ਹਾਂਜੀ। ਇਹ ਆਪਾਂ ਕਹਿੰਦੇ ਹਾਂ ਵੀ ਇਹ ਹੋ ਹੀ ਨਹੀਂ ਸਕਦਾ। ਇੱਕ ਮਾਂ ਕਿਵੇਂ ਆਪਣੇ ਪੁੱਤ ਨੂੰ ਜਾਂ ਧੀ ਨੂੰ ਇਸ ਤਰ੍ਹਾਂ ਕਰ ਸਕਦੀ ਹੈ।
ਹਾਂ। ਹੂੰ।